ਦੁਖਦ ਖਬਰ, ਹੀਰੋ ਆਫ ਗਲੇਸ਼ੀਅਰ ਕਰਨਲ ਐਨਐਸ ਸਲਾਰੀਆ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ। ਉਹ ਪਿੰਡ ਚੌਹਾਨਾ ਦੇ ਵਸਨੀਕ ਸਨ। ਉਹਨਾਂ ਦਾ ਸੈਨਿਕ ਸਨਮਾਨਾਂ ਨਾਲ ਅੰਤਮ ਸੰਸਕਾਰ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਵਰਗਾਂ ਦੇ ਲੋਕਾਂ ਤੋਂ ਇਲਾਵਾ ਸਮਾਜਿਕ ਅਤੇ ਸੈਨਿਕ ਅਧਿਕਾਰੀਆਂ ਨੇ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਦੱਸ ਦਈਏ ਕਿ ਕਰਨਲ ਐਨਐਸ ਸਲਾਰੀਆ ਨੇ ਆਪਰੇਸ਼ਨ ਮੇਘਦੂਤ ਤਹਿਤ -60 ਡਿਗਰੀ ਤਾਪਮਾਨ ਤੇ ਅੱਗੇ ਵਧਦੇ ਹੋਏ 21 ਦਿਨ ਤੱਕ ਬਰਫ਼ ਤੇ ਚੱਲ ਕੇ 84 ਕਿਲੋਮੀਟਰ ਪੈਦਲ ਗਲੇਸ਼ੀਅਰ ਦੇ ਸਭ ਤੋਂ ਉੱਚੀ ਚੋਟੀ ਤੇ ਪੁੱਜ ਕੇ ਤਿਰੰਗਾ ਲਹਿਰਾਉਣ ਦਾ ਮਾਣ ਵਧਾਇਆ। ਜੇ ਇਹ ਆਪਰੇਸ਼ਨ ਸਫਲ ਨਾ ਹੁੰਦਾ ਤਾਂ ਲੇਹ ਲਦਾਖ ਤੇ ਅੱਜ ਪਾਕਿਸਤਾਨ ਦਾ ਕਬਜ਼ਾ ਹੁੰਦਾ। ਉਧਰ ਸੈਨਿਕ ਅਧਿਕਾਰੀਆਂ ਅਤੇ ਸ਼ਹੀਦ ਸੈਨਿਕ ਸੁਰੱਖਿਆ ਪਰਿਸ਼ਦ ਦੇ ਸਕੱਤਰ ਅਰਵਿੰਦਰ ਵਿੱਕੀ ਨੇ ਕਿਹਾ ਕਿ ਦੇਸ਼ ਨੇ ਇੱਕ ਹੀਰੇ ਨੂੰ ਖੋ ਦਿੱਤਾ ਹੈ, ਜਿਸ ਤੇ ਪੂਰੇ ਦੇਸ਼ ਨੂੰ ਮਾਣ ਹੈ।